ਸਾਰਿਆਂ ਨੂੰ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਭਿੰਡੀ ਦੀ ਸਬਜ਼ੀ ਤੇ ਇਹਦੇ ਵਾਸਤੇ ਮੈਂ ਭਿੰਡੀਆਂ ਲਈਆਂ ਤੀਆਂ, ਧੋ ਲਈਆਂ, ਸਮਾਰ ਕੇ ਧੁੱਪ ਲਵਾਤੀ ਇਹਨਾਂ ਨੂੰ, ਪੰਦਰਾਂ ਕੁ ਮਿੰਟ ਧੁੱਪੇ ਧਰਤੀਆਂ ਤੀਆਂ ਤੇ ਹੁਣ ਮੈਂ ਇਹਨਾਂ ਨੂੰ ਕੱਟ ਲਿਆ। ਬਾਹਲੀ ਬਰੀਕ ਨਹੀਂ ਤੁਸੀਂ ਨੇ ਕੱਟਣੀ ਆ, ਮੋਟੇ ਮੋਟੇ ਪੀਸ ਕੱਟਣੇ ਨੇਗੇ। ਕੱਚੀ ਕੱਚੀ ਭਿੰਡੀ ਲੈਣੀ ਆ, ਉਹਦੀ ਜ਼ਿਆਦਾ ਸਬਜ਼ੀ ਸਵਾਦ ਬਣਦੀ ਹੈਗੀ। ਤੇ ਹੁਣ ਆਪਾਂ ਗੰਢੇ ਛਿੱਲ ਲਾਂਗੇ, ਫਿਰ ਉਹਨਾਂ ਨੂੰ ਧੋ ਕੇ ਸਮਾਰ ਕੇ ਸੁਕਾ ਜੇ ਲਵਾਂਗੇ, ਫਿਰ ਉਹਨਾਂ ਨੂੰ ਕੱਟ ਲਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਅੱਗੇ। ਹਾਂਜੀ, ਹੁਣ ਆਪਾਂ ਨੇ ਲੈ ਲੈਣੇ ਨੇ ਗੰਢੇ, ਪੰਜ ਸੱਤ ਗੰਢੇ ਲੈ ਲਏ। ਬਸ ਇਹਨਾਂ ਨੂੰ ਛਿੱਲ ਲਾਂਗੇ, ਫਿਰ ਧੋ ਲਾਂਗੇ। ਛਿੱਲ ਕੇ ਧੋਣੇ ਨੇ, ਫਿਰ ਕੱਟਾਂਗੇ ਇਹਨਾਂ ਨੂੰ, ਫਿਰ ਬਰੀਕ ਬਰੀਕ ਚੀਰਾਂਗੇ। ਹਾਂਜੀ, ਹੁਣ ਆਪਾਂ ਨੇ ਪਿਆਜ਼ ਜਿਹੜਾ ਲਿਆ ਉਹ ਧੋ ਲਿਆ ਤੇ ਧੋ ਕੇ ਇਹਨੂੰ ਹੁਣ ਆਪਾਂ ਬਰੀਕ ਬਰੀਕ ਕੱਟ ਲਾਂਗੇ। ਆਹ ਪਿਆਜ਼ ਆਪਾਂ ਨੇ ਐਵੇਂ ਕੱਟ ਲੈਣੇ ਨੇ। ਆਹ ਹਰੀਆਂ ਮਿਰਚਾਂ ਲਈਆਂ ਨੇ ਆਪਾਂ ਨੇ ਪੰਜ ਸੱਤ, ਤੇ ਇਹਨਾਂ ਨੂੰ ਬਰੀਕ ਕੱਟ ਲਾਂਗੇ। ਨਹੀਂ ਹੱਥਾਂ 'ਤੇ ਲੜਨ ਲੱਗ ਜਾਂਦੀਆਂ ਨੇਗੀਆਂ, ਤਾਂ ਕਰਕੇ ਮੈਂ ਇਹਨਾਂ ਨੂੰ ਐਵੇਂ ਪਲੇਟ 'ਤੇ ਧਰ ਕੇ ਕੱਟ ਲੂੰਗੀ, ਕਿਉਂਕਿ ਆਪਣੇ ਕੋਲ ਉਹ ਚੋਪਿੰਗ ਬੋਰਡ ਤਾਂ ਹੈ ਨਹੀਂ। ਇਹ ਹੈ ਮੇਰਾ ਦੇਸੀ ਚੋਪਿੰਗ ਬੋਰਡ। ਆਪਾਂ ਨੇ ਅੱਗ ਮਚਾ ਲਈ ਚੁੱਲ੍ਹੇ ਦੇ ਵਿੱਚ ਤੇ ਕੜਾਹੀ ਰੱਖਤੀ ਉੱਪਰ ਲੋਂਡਾ, ਤੇ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਵਾਂਗੇ, ਅੱਧੀ ਕੁ ਕੜਛੀ, ਕਿਉਂਕਿ ਭਿੰਡੀਆਂ ਆਪਣੇ ਕੋਲ ਥੋੜ੍ਹੀ ਨੇ, ਜ਼ਿਆਦਾ ਨਹੀਂ ਹੈਗੀਆਂ। ਇਹਨਾਂ ਨੂੰ ਆਪਾਂ ਬਰਾਊਨ ਹੋਣ ਤੱਕ ਭੁੰਨਾਂਗੇ। ਜਦੋਂ ਥੋੜ੍ਹੇ ਜਿਹੇ ਭੂਰੇ ਜਿਹੇ ਹੋ ਗਏ, ਯਾਨੀ ਰੰਗ ਜਿਹਾ ਬਦਲ ਗਏ, ਫਿਰ ਆਪਾਂ ਇਹਨਾਂ ਵਿੱਚ ਭਿੰਡੀਆਂ ਪਾ ਦਾਂਗੇ। ਤੇ ਹੁਣ ਮੈਂ ਪਿਆਜ਼ ਥੋੜ੍ਹਾ ਜਿਹਾ ਬਰਾਊਨ ਹੋ ਗਿਆ ਸੀਗਾ, ਹੁਣ ਇਹਦੇ ਵਿੱਚ ਮੈਂ ਐਡ ਕਰਤੀ ਆਹ ਭਿੰਡੀਆਂ ਪਾਤੀਆਂ ਜਿਹੜੀਆਂ ਕੱਟੀਆਂ ਤੀਆਂ ਆਪਾਂ ਨੇ, ਧੋਤੀਆਂ ਤੀਆਂ। ਬਸ ਜਦੋਂ ਇਹ ਥੋੜ੍ਹੇ ਜਿਹੇ ਬਣ ਗਈਆਂ ਭਿੰਡੀਆਂ ਤੇ ਹਾਂ ਪਿਆਜ਼, ਫਿਰ ਇਹਦੇ ਵਿੱਚ ਆਪਾਂ ਲੂਣ, ਮਿਰਚ, ਹਲਦੀ ਉਹ ਪਾ ਦਾਂਗੇ। ਇਹਦੇ ਵਾਸਤੇ ਅੱਗ ਆਪਾਂ ਨੂੰ ਥੋੜ੍ਹੀ ਜਿਹੀ ਮੱਠੀ ਮੱਠੀ ਚਾਹੀਦੀ ਹੈ, ਕਿਉਂਕਿ ਜ਼ਿਆਦਾ ਅੱਗ ਨਾਲ ਇਹ ਵਿੱਚ ਮੱਚ ਜਾਂਦੀਆਂ ਨੇ, ਜ਼ਿਆਦਾ ਸੇਕ ਨਹੀਂ ਚਾਹੀਦਾ ਇਹਨਾਂ ਨੂੰ। ਹਾਂਜੀ, ਆਪਾਂ ਨੇ ਇੱਕ ਚਮਚਾ ਹਲਦੀ ਦਾ ਲੈ ਲਿਆ ਅਤੇ ਪੌਣਾ ਕੁ ਚਮਚਾ ਨੂਣ ਦਾ ਅਤੇ ਥੋੜ੍ਹੀ ਜਿਹੀ ਮਿਰਚ ਲੈ ਲਈ, ਕਿਉਂਕਿ ਪਹਿਲਾਂ ਮਿਰਚ ਪਾਤੀ ਆਪਾਂ ਨੇ ਹਰੀ ਇਹਦੇ ਵਿੱਚ। ਅਤੇ ਹੁਣ ਆਪਾਂ ਇਹਨੂੰ ਵਿੱਚ ਪਾ ਦਾਂਗੇ ਇਹਦੇ ਭਿੰਡੀਆਂ ਦੇ ਸਬਜ਼ੀ ਦੇ।
ਦੇਖੋ ਜੀ, ਬਸ ਹੁਣ ਇਹਨੂੰ ਦੋ ਕੁ ਮਿੰਟ ਹੋਰ ਸੇਕ ਲਵਾ ਲਾਂਗੇ, ਬਸ ਫਿਰ ਇਹ ਬਣ ਕੇ ਤਿਆਰ ਹੈ ਖਾਣ ਲਈ। ਆ ਦੇਖੋ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈਗੀ। ਦੇਖੋ, ਹੁਣ ਆਪਾਂ ਇਹਨੂੰ ਭਾਂਡੇ 'ਚ ਕੱਢ ਲਾਂਗੇ। ਦੇਖੋ ਕਿੰਨੀ ਵਧੀਆ ਬਣੀ ਹੈ ਖਿੜੀ ਖਿੜੀ ਜੀ, ਨਹੀਂ ਤਾਂ ਇਹ ਲਾਲਾਂ ਜਿਹੀਆਂ ਛੱਡ ਜਾਂਦੀ ਹੈ ਭਿੰਡੀ।